ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਕਚਹਿਰੀ ਦੇ ਕੋਲ ਜਿਹੜਾ ਹੈਗਾ ਇੱਕ ਵਰਿੰਦਰ ਸਿੰਘ ਤੇ ਹਮਲਾ ਕੀਤਾ ਗਿਆ ਸੀ ਕੁਝ ਨੌਜਵਾਨਾਂ ਵੱਲੋਂ ਅਤੇ ਇਸੇ ਦੇ ਸਬੰਧ ਵਿੱਚ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਹੈਗਾ ਪੁਲਿਸ ਨੇ ਕਾਬੂ ਕੀਤਾ ਜਿਨ੍ਹਾਂ ਕੋਲੋਂ ਇੱਕ ਜਿਹੜਾ ਪਿਸਟਲ ਦੇਸੀ ਉਹ ਵੀ ਬਰਾਮਦ ਕੀਤਾ ਅਤੇ ਪੁਲਿਸ ਨੇ ਜਿਹੜਾ ਹੈਗਾ ਕੁਝ ਹਥਿਆਰ ਵੀ ਬਰਾਮਦ ਕੀਤੇ ਨੇ ਇਸ ਦੇ ਸਬੰਧ ਵਿੱਚ ਨਕੋਦਰ ਸਿਟੀ ਥਾਣਾ ਦੇ ਐਸਐਚਓ ਜਿਹੜੇ ਨੇ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਸਰ ਕੀ ਮਾਮਲਾ ਜੀ ਇਹ ਹੈ ਜਿਲੰਦਰ ਰੂਪਦੀਆਤੀ ਪੁਲਿਸ ਉਸਵਲੇ ਸ਼ਰਾਰਤੀ ਅਨਸਰ ਦੇ ਖਿਲਾਫ ਸਫਲਤਾ ਅਸਫੀਰੀ ਜਦ ਸਾਡੇ ਮਾਨਯੋਗ ਐਸਐਸਪੀ ਡਾਕਟਰ ਅੰਕਰ ਗੁਪਤਾ ਜੀ ਦੇ ਹਰੇਕਨ ਨਿਰਦੇਸ਼ ਤੇ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਨਕੋਦਰ ਸ਼੍ਰੀ ਕੁਲੰਦਰ ਸਿੰਘ ਗਿਰਤ ਜੀ ਦੇ ਦਿਸ਼ਾ ਨਿਰਦੇਸ਼ਾਂ ਐਟ ਉਸਰਾਰਤੀ ਅਨਸਰ ਜਿਹੜੇ ਕਿ ਗੁੰਡਾਗਰਦੀ ਕਰਨ ਦੇ ਵਿੱਚ ਬਹੁਤ ਮੁਰੀਏ ਉਹਨਾਂ ਦੇ ਖਿਲਾਫ ਮੁਕੀਲ ਕਸੰਜਾ थाना ਸਿਟੀ ਨਕੋਦਰ ਨੂੰ ਉਸਲੇ ਸਫਲਤਾ ਸਿਲੀ ਜਦ ਮਿਤੀ 12 4 2023 ਨੂੰ ਦੁਪਹਿਰ ਵੇਲੇ ਇੱਕ ਇਨਸੀਡੈਂਟ ਹੋਇਆ ਸੀ ਕਚੇਰੀਆਂ ਨਕੂਦਰ ਦੇ ਬਾਹਰ ਇੱਕ ਜੋ ਕੰਪਲੇਨੈਂਟ ਸੀ ਉਸ ਦੇ ਨਾਲ ਬਰਿੰਦਰ ਸਿੰਘ ਪੁੱਤਰ ਹਰਤਾਸ ਸੀ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਉਸ ਨੂੰ ਮਾਰੂ ਹਥਿਆਰ ਨਾਲ ਲੈਸ ਹੋ ਕੇ ਜਿਹਦੇ ਵਿੱਚ ਆਪਣਾ ਪਿਸਤਲ ਸੀ ਤੇ ਹੋਰ ਸ਼ਾਰਪੇਜ ਵੈਪਨ ਸੀ ਜਿਵੇਂ ਕੁਹਾੜੀ ਸੀ ਦਾਤ ਸੀ ਤੇ ਹੋਰ ਵੀ بیسਬਾਲ ਬੈਟ ਵਗੈਰਾ ਸੀਗੇ ਉਹ ਉਹਦੇ ਨਾਲ ਚਾਰ ਲੜਕਿਆਂ ਨੇ ਕੁੱਟਮਾਰ ਕੀਤੀ ਸੀ ਜੋ ਉਹਦੇ ਨਾਲ ਰੰਜਿਸ਼ ਸੀ ਕਿ ਉਹਦਾ ਪਹਿਲਾਂ ਵੀ ਲੜਾਈ ਝਗੜੇ ਸੰਬੰਧੀ ਚੱਲਦਾ ਸੀ ਜੋ ਉਹ ਚਾਰੋਂ ਲੜਕਿਆਂ ਨੇ ਮਿੱਥੇ ਸਮੇਂ ਅਨੁਸਾਰ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜੋ ਉਸ ਦਿਲੇ ਸਾਡੇ ਚੌਥੀ ਚਾਰਜਸ ਅ ਆਪਣਾ ਚਾਰਜਸ ਸ਼ੰਕਰ ਚੌਕੀ ਦੇ ਉਹਨਾਂ ਵੱਲੋਂ ਉੱਥੋਂ ਲੰਘ ਰਹੀ ਸੀ ਤੇ ਉਹਨਾਂ ਵੱਲੋਂ ਇੱਕ ਲੜਕੇ ਨੂੰ ਮੌਕੇ ਤੋਂ ਜੋ ਉਸਦਾਨ ਬੋਬੀ ਉਸ ਨੂੰ ਮੌਕੇ ਤੋਂ ਹੀ ਕਾਬੂ ਕਰ ਲਿੱਤਾ ਗਿਆ ਸੀ ਤੂ ਜਦੋਂ ਇਹ ਸਾਰੀ ਪੜਤਾਲ ਕੀਤੀ ਤੇ ਗੱਲ ਕਲੀਅਰ ਹੋਈ ਕਿ ਜਿਹੜਾ ਮੁੰਡਾ ਮੌਕੇ ਤੋਂ ਕਾਬੂ ਕੀਤਾ ਗਿਆ ਉਹ ਦਾ ਨਾਮ ਭੁਪਿੰਦਰ ਸਿੰਘ ਉਰਫ ਬੋਵੀ ਪੁੱਤਰ ਰਖਵਿੰਦਰ ਸਿੰਘ ਵਾਸੀ ਕਬੂਰਥਲਾ ਤੇ ਜਿਹੜਾ ਦੂਜਾ ਜਿਹੜਾ ਦੂਜਾ ਭੱਜ ਗਿਆ ਜਿਸ ਦਾ ਨਾਮ ਸੀ ਜਸਵੀਰ ਸਿੰਘ ਉਰਫ ਮੋਟਾ ਤੇ ਪਵਨ ਕੁਮਾਰ ਤੇ ਮੋਹਿਤ ਸ਼ਰਮਾ ਜਿਹੜਾ ਸਾਡਾ ਕੰਪਲੇਨੈਂਟ ਸੀ ਬਰਿੰਦਰ ਸਿੰਘ ਇਸ ਦੀ ਮੋਹਿਤ ਸ਼ਰਮੇ ਦੇ ਨਾਲ ਲੜ-ਲੜ ਸੀ ਕਿਉਂਕਿ ਇਹ ਇਸਨੇ ਇਸ ਦੇ ਖਿਲਾਫ ਮੋਹਿਤ ਸ਼ਰਮ ਨੇ ਇੱਕ ਮਕਦਮਾ ਦਰਜ ਕਰਵਾਇਆ ਹੋਇਆ ਸੀਗਾ ਜਿਸਤੇ ਜਿਸ ਨੂੰ ਲੈ ਕੇ ਦੋਨਾਂ ਧਿਰਾਂ ਵਿੱਚ ਕਾਫੀ ਰੰਜਿਸ਼ਵਾਦੀ ਚੱਲ ਰਹੀ ਸੀ ਤੇ ਹੁਣ ਜਿਹੜੀ ਮੋਹਿਤ ਸ਼ਰਮੇ ਨੇ ਆਪਣੀ ਪੂਰੀ ਲਾੜਗੜ ਕੱਢਣ ਲਈ ਇਸ ਨਾਲੇ ਬਟਮਾਰ ਕੀਤੀ ਸੀ ਜਿਸ ਵਿੱਚ ਉਹਨਾਂ ਨੇ ਇੱਕ ਵੈਪਨ ਪਿਸਤਲ ਨਜਾਇਜ਼ੀ ਵਰਤਿਆ ਸੀ ਉਸ ਦੇ ਪਿੱਠ ਤੇ ਉਸ ਦਾ ਮੋਠਾ ਮਾਰਿਆ ਸੀ ਤੇ ਹੋਰ ਵੀ ਸ਼ਾਰਪਜ ਵੈਪਨ ਵਰਤੇ ਸੀ ਮੁਕਦਮਾ ਦਰਜ ਕਰਨ ਉਪਰਾਹਤ ਬੰਦੇ ਦੀ ਅਰੈਸਟ ਕਰਨ ਉਪਰਾਹਤ ਸੀ ਇਸ ਮੁਕਦਮੇ ਦੇ ਵਿੱਚ ਇੱਕ ਹੋਰ ਦੋਸ਼ੀ ਜਸਵੀਰ ਸਿੰਘ ਲਈ ਸਮੂਟਨ ਗ੍ਰਫਤਾਰ ਕੀਤਾ ਦੌਰਾਨ ਇਹ ਪਰਪਰੇ ਗੱਲ ਕਲੀਅਰ ਹੋਈ ਕਿ ਭੁਪਿੰਦਰਜੀਤ ਤੇ 4 ਮੁਕਦਮੇ ਦਰਜ ਹੈ ਜਿਹਦੇ ਵਿੱਚ 307 302 323 324 301 4114 ਦੇ ਸ਼ਰਾਬ ਦੀ ਤਸਕਰੀ ਦੇ 2 ਮੁਕਦਮੇ ਜਸਵੀਰ ਮੋਟਾ ਤੇ ਵੀ 399 402 ਗ੍ਰੋਹ ਬੰਦੀ ਦੇ ਤੇ ਇਸ ਤੋਂ ਨਵਾਂ ਭਵਨ ਕੁਮਾਰ ਦੇ ਖਿਲਾਫੀ ਚੋਰੀ ਤੇ ਆਮਜੈਕਟ ਦੇ ਤੇ ਜਿਹੜਾ ਨਮੋਦ ਸ਼ਰਮ ਉਹਦੇ ਖਿਲਾਫੀ ਆਮਜੈਕਟ ਦੇ ਮੁਕਦਮੇ ਦਰਜ ਨੇ ਤੇ ਸਰ 모হিত ਜਿਹੜਾ ਹੈਗਾ ਉਹ ਆ ਵਿਅਕਤੀ ਇਹਨੂੰ ਕਾਬੂ ਕੀਤਾ ਕਿ ਨਹੀਂ ਹੈ ਜੀ 모হিত ਸ਼ਰਮਾ ਜੀ ਪੱਜਾ ਹੈ ਉਹ ਜਲਦੀ ਹੀ ਕਾਬੂ ਆ ਜਾਏਗਾ ਦੋ ਜਣੇ ਅਰੈਸਟ ਹੋਏ ਆ ਹਾਂ ਦੋ ਜਣੇ ਅਰੈਸਟ ਹੋਏ ਆ ਇੱਕ ਗੱਡੀ ਬਰਾਮਦ ਹੋਈ ਆ ਤੇ ਚਾਰ ਸ਼ਾਰਪੇਜ ਵੈਪਨ ਬਰਾਮਦ ਹੋਏ ਨੇ ਤੇ ਇੱਕ ਗਨ ਤੇ ਪੰਜ ਜਿੰਦਾ ਰੌਂਦ ਬਰਾਮਦ ਸਰ ਜਿਹੜੀ ਗੱਡੀ ਬਰਾਮਦ ਹੋਈ ਹੈਗੀ ਇਹ ਇਹਨਾਂ ਦੀ ਆ ਜਾਂ ਕਿ ਚੋਰੀ ਦੀ ਆ ਇਹ ਹਜੇ ਦਿੱਲੀ ਦਾ ਨੰਬਰ ਹੈ ਦਿੱਲੀ ਦੇ ਨਾਮ ਤੇ ਕਿਸੇ ਬੰਦੇ ਦੇ ਨਾਮ ਤੇ ਆ ਉਹ ਮੈਟਰ ਅਸੀਂ ਪੜਤਾਲ ਕਰ ਰਹੇ ਆਂ ਤੇ ਜਲਦੀ ਹੀ ਇਸ ਤੇ ਵੀ ਅਸੀਂ ਵਰਕਆਊਟ ਕਰਕੇ ਇਹ ਵੀ ਕੀਤੇ ਗੱਡੀ ਚੋਰੀ ਦੀ ਤਾਂ ਨਹੀਂ ਉਹ ਵੀ ਵੈਰੀਫਾਈ ਕਰ ਤੇ ਸਰ ਇਹਦੇ ਵਿੱਚ ਕਿੰਨੇ ਇਨਵੋਲਵ ਹੈਗੇ ਆ ਬੰਦੇ ਇਹਦੇ ਵਿੱਚ ਚਾਰ ਬੰਦੇ ਹਜੇ ਪੁੱਛਗੇ ਚਾਏ ਨਹੀਂ ਬਾਕੀ ਜੀ ਕੰਪਲੇਨੈਂਟ ਦੇ ਕਹਿਨ ਮੁਤਾਬਕ 5-6 ਬੰਦੇ ਹੋ ਸਕਦੇ ਨੇ ਦੋ-ਤਿੰਨ ਦੇ ਹੋਰ ਹੋ ਸਕਦੇ ਨੇ ਉਹ ਵੀ ਵੈਰੀਫਾਈ ਕਰ ਰਹੇ ਹਾਂ ਜਿਹਨਾਂ ਦੇ ਨਾਮ ਕਲੀਅਰ ਨਹੀਂ ਆ ਉਹ ਮੋਹੀਤ ਉਸ ਸੰਬੰਧੀ ਅਪਡੇਟ ਦੇਗਾ ਸਰ ਜਿਹੜਾ ਪਿਸਟਲ ਆ ਉਹ ਕੋਈ ਲਾਇਸੈਂਸ ਹੀ ਆ ਜਾਂ ਇਹ ਦੋ ਨੰਬਰ ਦਾ ਲੈ ਕੇ ਆਏ ਨੇ ਕਿ ਨਜਾਇਜ਼ ਹਥਿਆਰ ਜੀ ਇਸ ਸੰਬੰਧੀ ਅਸੀਂ ਆਰਮਸ ਦੀ ਸਮਗਲਿੰਗ ਦੀ ਵੀ ਧਾਰਾ ਨੂੰ ਐਡ ਕੀਤਾ ਜੋ ਕਿ ਗ੍ਰੀਨਸ ਆਫੈਂਸ ਹੈ ਸਰ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਇੱਕ ਤਾਂ ਜਿਹੜਾ ਭਗਵਿੰਦਰ ਸਿੰਘ ਹੈ ਉਸ ਨੂੰ ਤਾਂ ਮੌਕੇ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਤੇ ਜਸਵੀਰ ਸਿੰਘ ਲਈ ਇਸ ਮੋਟਾ ਨੂੰ ਅਸੀਂ ਆਪਣੀ ਇਨਫੋਰਮੇਸ਼ਨ ਦੇ ਸੋਰਸ ਦੇ ਬੇਸ ਤੇ ਨੇ ਕੁੱਦਰੋਂ ਮਾਰੋ ਗ੍ਰਿਫਤਾਰ ਸਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੁਣ ਰਿਮਾਂਡ ਲਿਆ ਇਹਨਾਂ ਦਾ ਕੀ ਹਾਂਜੀ ਜੋ ਪਹਿਲਾਂ ਇਹਨਾਂ ਦਾ ਅਸੀਂ ਭਗਵਿੰਦਰ ਸਿੰਘ ਦਾ 3 ਦਿਨ ਦਾ ਰਿਮਾਂਡ ਸੀ ਤੇ ਜਸਵੀਰ ਸਿੰਘ ਦਾ 1 ਦਿਨ ਦਾ ਰਿਮਾਂਡ ਸੀ ਤੂ ਦੋ ਦਰ ਚੜ੍ਹਨ ਮਾਰ ਖਤੋਂ ਮੁਕ ਇਹਨਾਂ ਨੂੰ ਜੁਡੀਸ਼ੀਅਲ ਮਾਰ ਤੇ ਜੇਲ੍ਹ ਪੋ ਜੇਬ ਕੈਮਰਾ ਪਰਸਨ ਦੇ ਨਾਲ ਪਨੀਤ ਤਰਾੜਾ ਲਿਵਿੰਗ ਇੰਡੀਆ ਨਿਊਜ਼ ਨਕੋਤਾਰ